ਅ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕ- ਕਰ ਸਕਦੀ। ਸ਼੍ਰੋਮਣੀ ਅਕਾਲੀ ਦਲ ਕੱਲੀ ਪਾਰਟੀ ਹੈ ਜਿਹਨੂੰ ਦੁਨੀਆ ਵਿੱਚ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ, ਕਿ ਅਕਾਲੀ ਦਲ ਦੀ ਵਰਕਰ ਤੇ ਲੀਡਰ ਆਪਣੇ ਕੌਮ ਖਾਤਰ, ਆਪਣੇ ਸੂਬੇ ਖਾਤਰ, ਗਰੀਬ ਖਾਤਰ, ਕਿਸਾਨ ਖਾਤਰ, ਵਪਾਰੀ ਖਾਤਰ ਜਾਨ ਵੀ ਕੁਰਬਾਨ ਕਰ ਸਕਦੇ।
ਹੋ ਮਾਰੂ ਥਲਾਂ ਵਿੱਚੋਂ ਪਾਣੀ ਲੱਭ ਲੈਂਦੇ ਆ, ਜਿਹੜੇ ਰੂਹ ਨਾਲ ਟਿੱਬਿਆਂ ਨੂੰ ਛਾਣਦੇ। ਹੋ ਕਿੱਥੇ ਮਾੜੇ ਦਿਨ ਮਿੱਤਰਾਂ ਨੂੰ ਢਾਉਣਗੇ, ਅਸੀਂ ਚੜ੍ਹਦੀ ਕਲਾ 'ਚ ਜਿਉਣਾ ਜਾਣਦੇ। ਹੋ ਕਿੱਥੇ ਮਾੜੇ ਦਿਨ ਮਿੱਤਰਾਂ ਨੂੰ ਢਾਉਣਗੇ, ਅਸੀਂ ਚੜ੍ਹਦੀ ਕਲਾ 'ਚ ਜਿਉਣਾ ਜਾਣਦੇ।
ਦਿੱਲੀ ਦੀ ਨਹੀਂ, ਸੁਣੋ ਪੰਜਾਬ ਦੀ ਆਵਾਜ਼, ਚੁਣੋ ਸ਼੍ਰੋਮਣੀ ਅਕਾਲੀ ਦਲ।